ਹਾਂਜੀ ਸਰ ਇਹ ਕੀ ਮਾਮਲਾ ਜੀ ਪੁਰਾ ਜੀ ਇਹ ਕੱਲ ਸਾਮੂ ਫਟਵਾਰ ਦੇ ਉੱਤੇ ਜਿਹੜਾ ਬਲਕਾਰ ਸਿੰਘ ਪੁੱਤਰ ਰਜਿੰਦਰ ਸਿੰਘ ਹੈ ਇਹ ਦਰਾਨੇਗਾਸ ਦਾ ਐਸਐਹ ਰਿਜਿੰਦਰ ਸਿੰਘ ਨੇ ਇਹਨੂੰ ਕਾਬੂ ਕਰਕੇ ਇਹਦੇ ਕਬਜ਼ੇ ਦੇ ਵਿੱਚੋਂ 6 ਗ੍ਰਾਮ ਹਿਊਰਨ ਚਿੱਟਾ ਬਰਾਮਦ ਕੀਤਾ ਜੋ ਸਰਕਾਰ ਦੀ ਜੁਧ ਨਸ਼ਾ ਰੁੱਧ ਮਹਿਮ ਚੱਲ ਰਹੀ ਹੈ ਉਹਦੇ ਤੁਸੀਂ ਬਲਾਡਾ ਪੁਲਿਸ ਹੈ ਜਿਹੜੀ ਉਹ ਪੂਰਨ ਤਰ੍ਹਾਂ ਦੇ ਨਸ਼ਾ ਦੇ ਖਿਲਾਫ ਅਸੀਂ ਆਪਣੀ ਮਿਹਨਤ ਕੀਤੀ ਹੋਈ ਹੈ ਤੇ ਕਿਸੇ ਵੀ ਸ਼ਖਸ ਨੂੰ ਕਿਸੇ ਵੀ ਵਿਅਕਤੀ ਨੂੰ ਅਸੀਂ ਜਿਹੜਾ ਨਸ਼ਾ ਨਾ ਵੇਚਣ ਨਹੀਂ ਵੇਚਦੇ ਹਾਂ ਜੀ ਸਰਕਾਰ ਦੇ ਅਧਿਕਾਰਾਂ ਦੇ ਸਰ ਇਹ ਤੇ ਕੋਈ ਪਹਿਲਾ ਵੀ ਇਹ ਨਹੀਂ ਕਰਦੇ ਇਸ ਤੇ ਪਹਿਲਾ ਕੋਈ ਮੁਕਦਮਾ ਦਰਜ ਨਹੀਂ ਹੈ ਪਰ ਫਿਰ ਵੀ ਇਹ ਵੀ ਪਰਚੋ ਰ ਕਰਨੀ ਪਾਦੀ ਹੈ ਹੁਣ ਸਰ ਕੀ ਕਾਰਵਾਈ ਕੀਤੀ ਹੈ ਇਹ ਤੇ ਮੁਕਦਮਾ ਨੰਬਰ 144 ਅਸੀਂ ਦਰਜ ਅਨੁਸਾਰ ਕਰ ਲਿਆ ਜਿਹਨੂੰ ਪੇਸ਼ਦਾਨ ਕੀਤਾ ਜਾਂਦਾ ਜੀ ਨਾਮ ਹੈ ਜੀ ਦਾ ਇਹਦਾ ਨਾਮ ਬਲਕਾਰ ਸਿੰਘ ਪੁੱਤਰ ਰਜਿੰਦਰ ਸਿੰਘ ਵਾਸੀ ਬਾਰਨ ਵਿਚਾਰ ਭਲਾੜਾ